ਕੱਲ ਰਾਤ ਦਾ ਸਮਾਂ ਸਾਡੇ ਚੈਨਲ ਤੇ ਇੱਕ ਲਾਈਵ ਚੱਲ ਰਿਹਾ ਸੀਗਾ। ਕੁਝ ਚੀਜ਼ਾਂ ਅਸੀਂ ਇਹੋ ਜਿਹੀਆਂ ਇੱਥੇ ਦੇਖੀਆਂ ਜਿਸ ਦੇ ਨਾਲ ਬੜਾ ਦੁੱਖ ਲੱਗਿਆ। ਸਾਰਾ ਦਿਨ ਇੱਕ ਬੰਦਾ ਮਿਹਨਤ ਕਰਦਾ ਹੈ ਸਿਰਫ ਚੁੱਲ੍ਹੇ ਦੀ ਅੱਗ ਜਲਾਉਣ ਦੇ ਲਈ, ਤੇ ਜਦੋਂ ਘਰ ਪਹੁੰਚਦਾ ਤਾਂ ਦੇਖਦਾ ਕਿ ਮੇਰਾ ਤਾਂ ਆਸ਼ਿਆਨਾ ਹੀ ਜਲ ਕੇ ਰਾਖ ਹੋ ਗਿਆ। ਜਿੰਨੇ ਤੁਸੀਂ ਸ਼ੇਅਰ ਕਰੋਗੇ, ਕਿਉਂਕਿ ਛੋਟੇ ਛੋਟੇ ਬੱਚੇ ਆ, ਪਤਾ ਨਹੀਂ ਇਹਨਾਂ ਨੇ ਰਾਤ ਦੀ ਰੋਟੀ ਖਾਈ ਹੈ ਜਾਂ ਨਹੀਂ ਖਾਈ। ਬੱਚਿਆਂ ਦੀ ਹਾਲਤ ਦੇਖ ਕੇ ਐਦਾਂ ਨਹੀਂ ਲੱਗਦਾ ਕਿ ਵੀ ਕੋਈ ਸੰਸਥਾ ਵਾਲਾ, ਜਿਹੜੇ ਵੱਡੇ ਵੱਡੇ ਦਾਨੀ ਸੱਜਣ ਬਣਦੇ ਆ, ਕਿ ਉਹ ਕੋਈ ਆਇਆ ਹੋਏ। ਹੁਣ ਤੱਕ ਕਿਆ ਉਹ ਦਾਨੀ ਸੱਜਣਾ ਵੱਲ ਉਹ ਵੀਡੀਓ ਨਹੀਂ ਗਈ? ਕਿਆ ਉਹਨਾਂ ਨੂੰ ਨਹੀਂ ਪਤਾ ਕਿ ਇੱਥੇ ਛੋਟੇ ਛੋਟੇ ਬੱਚੇ ਰਹਿੰਦੇ ਆ, ਇੱਥੇ ਉਹ ਗਰੀਬ ਪਰਿਵਾਰ ਰਹਿੰਦੇ ਆ ਜਿਨ੍ਹਾਂ ਨੂੰ ਤੁਹਾਡੀ ਲੋੜ ਪੈਂਦੀ ਹੈ? ਕਿ ਸਿਰਫ ਤੁਸੀਂ ਇੱਥੇ ਫੋਟੋਆਂ ਖਿਚਾਉਣ ਆਉਂਦੇ ਹੋ ਕਿ ਅਸੀਂ ਥੋੜਾ ਜਿਹਾ ਤੁਹਾਨੂੰ ਰਾਸ਼ਨ ਦੇ ਦਿੱਤਾ ਹੈ ਤੇ ਸਾਡੀ ਫੋਟੋਆਂ ਖਿੱਚ ਦਿਓ, ਸਾਡੇ ਚੈਨਲ ਤੇ ਫੋਟੋ ਪਾ ਦਿਓ ਕਿ ਅਸੀਂ ਬਹੁਤ ਵੱਡੇ ਦਾਨੀ ਹੈ, ਤੇ ਇਹਨਾਂ ਦੀ ਸਾਰ ਕੌਣ ਲੈਣ ਆਏਗਾ? ਰਾਜਨੀਤੀ ਪਾਰਟੀਆਂ ਦੀ ਗੱਲ ਕਰੀਏ, ਲੋਕ ਸਭਾ ਦੇ ਚੋਣ ਚੱਲ ਰਹੇ, ਜਗ੍ਹਾ ਜਗ੍ਹਾ ਤੁਸੀਂ ਜਾ ਰਹੇ ਹੋ, ਜਗ੍ਹਾ ਜਗ੍ਹਾ ਤੁਹਾਡਾ ਵਿਰੋਧ ਹੋ ਰਿਹਾ, ਫਿਰ ਵੀ ਤੁਸੀਂ ਉੱਥੇ ਜਾ ਰਹੇ ਹੋ, ਇੱਥੇ ਕਿਉਂ ਨਹੀਂ ਆ ਰਹੇ ਤੁਸੀਂ? ਜਿਹੜਾ ਵਿਊ ਮਿਲਣਾ ਹੈ ਇਸ ਵੀਡੀਓ ਨੂੰ, ਉਸ ਵਿਊ ਦੀ ਵੈਲਿਊ ਉਹ ਹੋਏਗੀ ਕਿ ਵੀ ਮੰਨ ਲਓ ਜੇ 100 ਵਿਊ ਵੀ ਆਉਂਦੇ ਇਸ ਵੀਡੀਓ 'ਚ, ਜੇ ਦੋ ਬੰਦੇ ਵੀ ਇਹਨਾਂ ਦੀ ਮਦਦ ਲਈ ਆ ਗਏ ਤਾਂ ਸਮਝਾਂਗੇ ਕਿ ਵੀ ਸਾਡਾ ਇੱਥੇ ਆਣਾ ਕਾਮਯਾਬ ਹੋ ਗਿਆ। ਸੋ ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਕੱਲ ਰਾਤ ਦਾ ਸਮਾਂ ਸਾਡੇ ਚੈਨਲ ਤੇ ਇੱਕ ਲਾਈਵ ਚੱਲ ਰਿਹਾ ਸੀਗਾ, ਜਿਸ 'ਚ ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਕਿ ਜਿਹੜੀ ਅੰਡਰ ਬ੍ਰਿਜ ਹੈਗਾ, ਅੰਡਰ ਬ੍ਰਿਜ ਕ੍ਰੋਸ ਕਰਕੇ ਜਿਹੜੀ ਝੁੱਗੀਆਂ ਹੈਗੀ ਉਸ 'ਚ ਅੱਗ ਲੱਗ ਗਈ ਤੇ ਕਈ ਲੋਕੀ ਜਿਹੜੇ ਇੱਥੇ ਵੀਡੀਓਜ਼ ਵਗੈਰਾ ਬਣਾ ਰਹੇ ਸੀਗੇ। ਤੇ ਅੱਜ ਅਸੀਂ ਇਹ ਦੇਖਣ ਆਏ ਹਾਂ ਕਿ ਵੀ ਉਹ ਜਿਹੜੀ ਅੱਗ ਲੱਗੀ ਸੀਗੀ ਉਸ 'ਚ ਕਿੰਨਾ ਕੁ ਨੁਕਸਾਨ ਹੋਇਆ, ਤੇ ਕੁਝ ਚੀਜ਼ਾਂ ਅਸੀਂ ਇਹੋ ਜਿਹੀਆਂ ਇੱਥੇ ਦੇਖੀਆਂ ਜਿਸ ਦੇ ਨਾਲ ਬੜਾ ਦੁੱਖ ਲੱਗਿਆ। ਸਾਰਾ ਦਿਨ ਇੱਕ ਬੰਦਾ ਮਿਹਨਤ ਕਰਦਾ ਹੈ ਸਿਰਫ ਚੁੱਲ੍ਹੇ ਦੀ ਅੱਗ ਜਲਾਉਣ ਦੇ ਲਈ, ਤੇ ਜਦੋਂ ਘਰ ਪਹੁੰਚਦਾ ਤਾਂ ਦੇਖਦਾ ਕਿ ਮੇਰਾ ਤਾਂ ਆਸ਼ਿਆਨਾ ਹੀ ਜਲ ਕੇ ਰਾਖ ਹੋ ਗਿਆ। ਤਾਂ ਉਸਦੇ ਮਨ ਤੇ ਕਿਹੋ ਜਿਹੀ ਬੀਤਦੀ ਹੈ ਇਹ ਤਾਂ ਇਹ ਜਾਣਦੇ ਹੈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਅਪੀਲ ਇਹ ਕਰਾਂਗਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਜਿੰਨੇ ਤੁਸੀਂ ਸ਼ੇਅਰ ਕਰੋਗੇ, ਕਿਉਂਕਿ ਛੋਟੇ ਛੋਟੇ ਬੱਚੇ ਆ, ਪਤਾ ਨਹੀਂ ਇਹਨਾਂ ਨੇ ਰਾਤ ਦੀ ਰੋਟੀ ਖਾਈ ਹੈ ਜਾਂ ਨਹੀਂ ਖਾਈ।
ਇਹਨਾਂ ਦੇ ਖਿਡੌਣੇ ਸੀਗੇ ਜਿਹੜੇ, ਕਿਤਾਬਾਂ ਸੀਗੀਆਂ, ਉਹ ਜਲ ਕੇ ਰਾਖ ਹੋ ਗਈਆਂ। ਮੋਬਾਈਲ ਵੀ ਮੈਂ ਦੇਖ ਰਿਹਾ, ਕਈ ਮੋਬਾਈਲ ਵੀ ਇੱਥੇ ਜਲ ਕੇ ਜਿਹੜੇ ਸਵਾਹ ਹੋ ਚੁੱਕੇ ਹੈ। ਤੇ ਬੜਾ ਦੁੱਖ ਹੋ ਰਿਹਾ ਇਸ ਜਗ੍ਹਾ ਤੇ ਆ ਕੇ ਕਿ ਬੱਚਿਆਂ ਦੀ ਹਾਲਤ ਦੇਖ ਕੇ ਐਦਾਂ ਨਹੀਂ ਲੱਗਦਾ ਕਿ ਵੀ ਕੋਈ ਸੰਸਥਾ ਵਾਲਾ, ਜਿਹੜੇ ਵੱਡੇ ਵੱਡੇ ਦਾਨੀ ਸੱਜਣ ਬਣਦੇ ਹੈ, ਕਿ ਉਹ ਕੋਈ ਆਇਆ ਹੋਏ ਜਾਂ ਬੱਚਿਆਂ ਨੂੰ ਪੁੱਛਿਆ ਹੋਏ ਕਿ ਘੱਟੋ ਘੱਟ 40 ਤੋਂ 50 ਹਜ਼ਾਰ ਜਿਹੜੇ ਵਿਊਜ਼ ਹੋ ਚੁੱਕੇ ਆ ਸਾਡੀ ਵੀਡੀਓ 'ਚ, ਜਿਸ 'ਚ ਅੱਗ ਲੱਗੀ ਸੀਗੀ, ਤੇ ਹੁਣ ਤੱਕ ਕਿਆ ਉਹ ਦਾਨੀ ਸੱਜਣਾ ਵੱਲ ਉਹ ਵੀਡੀਓ ਨਹੀਂ ਗਈ? ਕਿਆ ਉਹਨਾਂ ਨੂੰ ਨਹੀਂ ਪਤਾ ਕਿ ਇੱਥੇ ਛੋਟੇ ਛੋਟੇ ਬੱਚੇ ਰਹਿੰਦੇ ਆ, ਇੱਥੇ ਉਹ ਗਰੀਬ ਪਰਿਵਾਰ ਰਹਿੰਦੇ ਆ ਜਿਨ੍ਹਾਂ ਨੂੰ ਤੁਹਾਡੀ ਲੋੜ ਪੈਂਦੀ ਹੈ? ਕਿ ਸਿਰਫ ਤੁਸੀਂ ਇੱਥੇ ਫੋਟੋਆਂ ਖਿਚਾਉਣ ਆਉਂਦੇ ਹੋ ਕਿ ਅਸੀਂ ਥੋੜਾ ਜਿਹਾ ਤੁਹਾਨੂੰ ਰਾਸ਼ਨ ਦੇ ਦਿੱਤਾ ਹੈ ਤੇ ਸਾਡੀ ਫੋਟੋਆਂ ਖਿੱਚ ਦਿਓ, ਸਾਡੇ ਚੈਨਲ ਤੇ ਫੋਟੋ ਪਾ ਦਿਓ ਕਿ ਅਸੀਂ ਬਹੁਤ ਵੱਡੇ ਦਾਨੀ ਹੈ, ਤੇ ਇਹਨਾਂ ਦੀ ਸਾਰ ਕੌਣ ਲੈਣ ਆਏਗਾ? ਰਾਜਨੀਤੀ ਪਾਰਟੀਆਂ ਦੀ ਗੱਲ ਕਰੀਏ, ਲੋਕ ਸਭਾ ਦੇ ਚੋਣ ਚੱਲ ਰਹੇ ਹੈ, ਜਗ੍ਹਾ ਜਗ੍ਹਾ ਤੁਸੀਂ ਜਾ ਰਹੇ ਹੋ, ਜਗ੍ਹਾ ਜਗ੍ਹਾ ਤੁਹਾਡਾ ਵਿਰੋਧ ਹੋ ਰਿਹਾ, ਫਿਰ ਵੀ ਤੁਸੀਂ ਉੱਥੇ ਜਾ ਰਹੇ ਹੋ, ਇੱਥੇ ਕਿਉਂ ਨਹੀਂ ਆ ਰਹੇ ਤੁਸੀਂ? ਅਸੀਂ ਇਹਨਾਂ ਨੂੰ ਸਾਰੀ ਜਾਣਕਾਰੀ ਲਵਾਂਗੇ। ਸਰ, ਸਾਰਿਆਂ ਤੋਂ ਪਹਿਲਾਂ ਮੈਨੂੰ ਇਹ ਦੱਸੋ, ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਹੈ ਜੀ, ਜਗ੍ਹਾ ਜਗ੍ਹਾ ਜਿਹੜੀ ਰਾਜਨੀਤੀ ਪਾਰਟੀਆਂ ਜਿਨ੍ਹਾਂ ਦਾ ਵਿਰੋਧ ਵੀ ਹੋ ਰਿਹਾ, ਉਹ ਆਪਣੇ ਵਿਰੋਧ ਦੀ ਵੀ ਪਰਵਾਹ ਨਾ ਕਰਦੇ ਹੋਏ ਉੱਥੇ ਵੀ ਜਾ ਰਹੇ ਹੈ। ਕਿਆ ਤੁਹਾਡੇ ਕੋਲ ਕੋਈ ਆਇਆ?
ਹਲੇ ਤੱਕ ਸਰ ਕੋਈ ਆਇਆ ਨਹੀਂ, ਹਲੇ ਤੱਕ ਕੋਈ ਨਹੀਂ ਆਇਆ।
ਜਿਹੜੇ ਦਾਨੀ ਸੱਜਣ ਹੈ, ਜਿਹੜੇ ਆਂਦੇ ਆ, ਥੋੜਾ ਜਿਹਾ ਆਟਾ, ਦਾਲ, ਚਾਵਲ ਦੇ ਕੇ ਫੋਟੋਆਂ ਖਿਚਾਉਂਦੇ ਆ, ਉਹ ਆਏ?
ਹਲੇ ਕੋਈ ਨਹੀਂ ਆਇਆ ਸਰ, ਕੋਈ ਨਹੀਂ ਅਭੀ, ਕੋਈ ਨਹੀਂ ਆਇਆ।
ਤੁਹਾਡੇ ਬੱਚਿਆਂ ਨੇ ਰਾਤ ਦੀ ਰੋਟੀ ਖਾਈ?
ਨਹੀਂ ਖਾਈ ਜੀ ਹਲੇ ਤੱਕ।
ਆ ਰਹੀ ਹੈ ਸ਼ਰਮ ਤੁਹਾਨੂੰ ਇਹ ਵੀਡੀਓ ਦੇਖਦੇ ਹੋਏ? ਪਹਿਲਾਂ ਤਾਂ ਸਿਰ ਝੁਕਾ ਕੇ ਦੇਖਣਾ, ਅੱਖਾਂ ਨੀਵੀਆਂ ਕਰਕੇ ਦੇਖਣਾ, ਕਿਉਂਕਿ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ। ਰਾਤ ਦੀ ਇੱਥੇ ਅੱਗ ਲੱਗੀ ਵੀ ਹੈ, ਹਲੇ ਤੱਕ ਇੱਥੇ ਸੇਕ ਜਿਹੜਾ ਹੈਗਾ, ਹਲੇ ਤੱਕ ਸੇਕ ਇੱਥੇ ਹੈਗਾ। ਬੱਚਿਆਂ ਨੇ ਰੋਟੀ ਖਾਈ ਹੈ ਜਾਂ ਨਹੀਂ ਖਾਈ? ਕਿਆ ਤੁਹਾਡੀ ਇਹ ਬਣਦੀ ਨਹੀਂ, ਜ਼ਿੰਮੇਵਾਰੀ ਨਹੀਂ ਬਣਦੀ ਕਿ ਵੀ ਇਹਨਾਂ ਨੂੰ ਆ ਕੇ ਪੁੱਛਿਆ ਜਾਏ ਕਿ ਵੀ ਇਹਨਾਂ ਨੇ ਰੋਟੀ ਖਾਈ ਹੈ ਕਿ ਨਹੀਂ ਖਾਈ? ਸਾਰੀ ਜ਼ਿੰਮੇਵਾਰੀਆਂ ਸਾਡੀਆਂ ਹੈ। ਫਿਰ ਤੁਸੀਂ ਕਮੈਂਟਾਂ 'ਚ ਸਾਡੇ ਬਾਰੇ ਵੀ ਲਿਖਦੇ ਹੋ ਕਿ ਇਹ ਦਿਖਾਵੇ ਕਰਦੇ ਆ, ਡਰਾਮੇ ਕਰਦੇ ਆ। ਹੁਣ ਇਹ ਦਿਖਾਵੇ ਹੈ? ਇੱਥੇ ਤਾਂ ਆਓ ਘੱਟੋ ਘੱਟ ਤੁਸੀਂ। ਜਦ ਤੁਸੀਂ ਇੱਧਰ ਆਓਗੇ ਤਾਂ ਸਾਨੂੰ ਫੋਨ ਕਰਕੇ ਆਓਗੇ ਕਿ ਵੀ ਦੇਖੋ ਜੀ, ਅਸੀਂ ਉੱਥੇ ਰਾਸ਼ਨ ਦਾਨ ਕਰਨ ਜਾ ਰਹੇ ਹਾਂ, ਸਾਡੀ ਆ ਕੇ ਵੀਡੀਓ ਬਣਾਓ। ਬਹੁਤ ਸ਼ਰਮ ਦੀ ਗੱਲ ਹੈ। ਛੋਟੇ ਛੋਟੇ ਬੱਚੇ ਦੇਖੋ ਤੁਸੀਂ, ਕਿਸੇ ਦਾ ਇੰਤਜ਼ਾਰ ਕਰ ਰਹੀਆਂ ਇਹ ਅੱਖਾਂ ਕਿ ਕੋਈ ਆਏ ਤੇ ਸਾਨੂੰ ਕੋਈ ਰੋਟੀ ਦੇ ਕੇ ਜਾਏ। ਹੋਰ ਸਰ, ਕੀ ਕਹਿਣਾ ਚਾਹੋਗੇ? ਉਹ ਦਿਖਾ ਰਹੇ ਸੀ ਕਿ ਤੁਸੀਂ ਕੁਝ।
ये सर मेरा कुरान शरीफ है, नबी का है। ये इसका कोई बनाया नहीं, ऑटोमेटिक ऊपर कुरान शरीफ है सर ये।
ਇਹ ਤੁਸੀਂ ਦੇਖ ਸਕਦੇ ਹੋ।
ये कुरान शरीफ है जी।
ਹੁਣ ਇਹਨੂੰ ਕਿਆ ਕਵਾਂਗੇ ਅਸੀਂ? ਇਹ ਕਿਸੇ ਨੇ ਇਹਨੂੰ ਜਾਣਬੁੱਝ ਕੇ ਨਹੀਂ ਜਲਾਇਆ। ਇਹ ਜਿਹੜੀ ਅੱਗ ਲੱਗੀ ਸੀਗੀ ਰਾਤ ਨੂੰ ਜਿਹੜੀ ਝੁੱਗੀਆਂ 'ਚ, ਇਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਰਾਤ ਨੂੰ ਜਿਹੜੀ ਵੀਡੀਓ ਬਣ ਰਹੀ ਸੀ ਨਾ, ਉਹ ਸਿਰਫ ਵਿਊ ਲੈਣ ਦੇ ਲਈ ਬਣ ਰਹੀ ਸੀਗੀਆਂ। ਜਿੰਨੇ ਕੁ ਲੋਕੀ ਇੱਥੇ ਖੜੇ ਸੀ ਨਾ, ਉਹ ਆਪਣੇ ਆਪਣੇ ਪੇਜਾਂ ਤੇ ਸਿਰਫ ਵਿਊ ਲੈਣ ਦੇ ਲਈ ਪਾ ਰਹੇ ਸੀਗੇ ਕਿ ਵੀ ਅੰਡਰਬ੍ਰਿਜ ਤੇ ਅੱਗ ਲੱਗੀ, ਦੇਖੋ ਕਿੱਦਾਂ ਗਰੀਬ ਗਰੀਬ ਭੱਜਦਾ ਫਿਰ ਰਿਹਾ ਹੈ। ਕਿਸੇ ਗਰੀਬ ਦੀ ਝੁੱਗੀ 'ਚ ਅੱਗ ਲੱਗੀ ਹੋਏ ਤੇ ਲੋਕੀ ਤਮਾਸ਼ਾ ਕਰ ਰਹੇ ਹੋਣ, ਬੜੀ ਸ਼ਰਮ ਦੀ ਗੱਲ ਹੈ ਇੱਥੇ ਹੈ। ਹੁਣ ਕੌਣ ਆਇਆ? ਕਿਸੇ ਨੇ ਇਹਨਾਂ ਦੀ ਅਪੀਲ ਸੁਣੀ? ਘੱਟੋ ਘੱਟ ਆਪਣੇ ਪੇਜ ਤੇ ਹੀ ਪਾ ਦਿਓ ਕਿ ਵੀ ਇਹਨਾਂ ਲੋਕਾਂ ਨੂੰ ਰੋਟੀ ਨਹੀਂ ਮਿਲੀ। ਸਰ, ਰਾਜਨੀਤੀ ਪਾਰਟੀ ਕਿਹੜੀ ਕਿਹੜੀ ਆਈ ਹੈ ਤੁਹਾਡੇ ਕੋਲ, ਇਹ ਦੱਸੋ।
सर, कोई पार्टी कोई सा अभी तक नहीं आई, कोई नहीं आई है।
रात आया था कंडे वाला सिर्फ पूरा, और कोई ना एमसी।
एमसी आया था बस।
ਕਿਸੇ ਨੇ ਤੁਹਾਨੂੰ ਰੋਟੀ ਪਾਣੀ
कोई नहीं देगा भाई।
कुछ नहीं जी, कोई नहीं सर, कुछ नहीं, कुछ नहीं सर,
6-7 झुग्गियों में आग लगी उरा, कोई नहीं आया भाई पानी पी लो, रोटी खा लो।
कुछ नहीं
हैं, इब मैंने पल्ले से मैं पड़ोसन इनकी मारी झुग्गी जल रही है, अब चाय बना के मैंने दी और किसी ने कोई नहीं उरा, कोई चाय ना पानी रोटी कुछ नहीं। बच्चे माड़े माड़े भूखे भी करे उरा, कोई नहीं भाई रोटी खा लो पानी पी लो। हैं,
ਹਾਂਜੀ, ਐਸਡੀਐਮ ਮੈਡਮ ਨੇ ਕੀ ਕਿਹਾ ਤੁਹਾਨੂੰ ਆ
एसडीएम।
कुछ नहीं किया उरा,
ਕੇ?
वो दिलासा दे के गई थी बस।
ਬਸ ਦਿਲਾਸਾ ਦੇ ਕੇ ਗਈ।
हाँ जी।
ਕੁਛ ਮਤਲਬ ਰਾਸ਼ਨ ਪਾਣੀ ਕੁਛ?
कुछ नहीं पहुंचा, कुछ नहीं आया।
कुछ नहीं आया।
ਇਹ ਜਿਹੜੇ ਲੀਡਰ ਜਿਹੜੇ ਕਰੋਨਾ 'ਚ ਇਹ ਸਾਰੇ ਡਰਾਮੇ ਕਰ ਰਹੇ ਸੀਗੇ ਕਿ ਅਸੀਂ ਗਰੀਬਾਂ ਨੂੰ ਆਟਾ ਦੇ ਰਹੇ ਹਾਂ, ਦਾਲ ਦੇ ਰਹੇ ਹਾਂ, ਉਹਨਾਂ ਉਹ ਕੋਈ ਆਇਆ ਕੋਈ ਬੰਦਾ?
नहीं सर, कोई नहीं आया सर, कोई
ये भी कुछ नहीं है, कोई नहीं आया।
वो ले जाने वाले लेके भैया, उनने भी राशन आया था हमारे नाम का, ले जाते थे और लुट्टा
नहीं, कोई नहीं आया सर।
और जिनकी झुग्गियाँ जली वो तो उसने तो एक बार कुछ लिया नहीं, और जो और पड़ोसी थे वो सारे उठा उठा के भाग गए।
खसोटी करके
हम ऐसे खड़े रह गए, हम दुख में थे, इस करके हमने कुछ लिया नहीं।
कोई ना मिला किसी ने भी।
हमें अब ये दिख रहा कि हमारे बच्चे बच गए, यही काफ़ी है। क्या करते हम, हमें ये अच्छा थोड़ी ना लग रहा कि हाँ भाई हम इधर भी।
ਦੇਖੋ ਗਰੀਬ ਦਾ ਦਿਲ, ਦੇਖੋ ਗਰੀਬ ਦਾ ਦਿਲ, ਇੰਨਾ ਕੁ ਵੱਡਾ ਨੁਕਸਾਨ ਹੋ ਗਿਆ, ਫਿਰ ਵੀ ਇਹ ਕਿੰਨੀ ਵੱਡੀ ਗੱਲ ਕਰ ਰਹੇ ਆ ਕਿ ਸਾਡੇ ਬੱਚੇ ਬਚ ਗਏ, ਸਾਡੇ ਲਈ ਸਭ ਕੁਝ ਠੀਕ ਹੈ।
बैटरा भी जल गया।
ਠੀਕ ਹੈ, ਮੈਂ ਕਹਾਂਗਾ ਕਿ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਘੱਟੋ ਘੱਟ ਕੋਈ ਬੰਦਾ ਆਏ ਜਿਹੜੇ ਇਹਨਾਂ ਦੀ ਸਾਰ ਲਏ। ਰਾਜਨੀਤਿਕ ਪਾਰਟੀਆਂ ਨੂੰ ਵੀ ਮੈਂ ਕਹਾਂਗਾ, ਵੋਟਾਂ ਮੰਗਣ ਦਾ ਤੁਹਾਡੇ ਕੋਲ ਟਾਈਮ ਹੈ, ਠੀਕ ਹੈ, ਕਿਆ ਇਹਨਾਂ ਦੀ ਸਾਰ ਲੈਣ ਦਾ ਟਾਈਮ ਨਹੀਂ ਹੈ?
आ रहा मोबाइल
ਦੇਖੋ ਮੋਬਾਈਲ ਜਲ ਚੁੱਕੇ ਹੈ, ਮੈਂ ਬੱਚਿਆਂ ਦੀ ਕਿਤਾਬਾਂ ਵੀ ਦੇਖ ਰਿਹਾ ਉੱਥੇ, ਉਹ ਵੀ ਜਲੀਆਂ ਹੋਈਆਂ, ਠੀਕ ਹੈ। ਤੇ ਕਿਸ ਤਰੀਕੇ ਨਾਲ ਇਹ ਅੱਗ ਲੱਗਣ ਦਾ ਕਾਰਨ ਕਿਆ ਸੀ, ਕੁਝ ਪਤਾ ਲੱਗਿਆ?
सारा कूड़े बस सारा। सर जी एकदम पीछे से मेरे को पेट्रोल को मैं छीट के आग लगा, उस तरह मैं से बाहर गए सब्जी लेने बात गए थे, सीधा एकदम फैमिली फैमिली था अंदर में, लेडीज क्या कर लेगी, एकदम आग लगी, एकदम पकड़ लिया पेट्रोल की तरह आग पकड़ी है, आग बिल्कुल पेट्रोल की तरह पकड़ी आग।
ਰਾਤ ਨੂੰ ਮੈਂ ਇੱਧਰ ਹੀ ਸੀਗਾ, ਲਾਈਵ ਚਲਾ ਰਿਹਾ ਸੀਗਾ, ਪੇੜ ਤੱਕ ਉੱਪਰ ਅੱਗ ਲੱਗੀ ਹੋਈ ਸੀ, ਬਹੁਤ ਜ਼ਿਆਦਾ ਅੱਗ ਸੀ।
जी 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 हाँ पेट्रोल, हाँ पेट्रोल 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 छीट के आग लगाया गया सर, ये पेट्रोल छीट के सर आग लगा, दुश्मन आग लगी है।
ਅਪੀਲ ਕਿਆ ਕਰੋਗੇ ਜਦ ਮੈਂ ਹੁਣ ਦੇਖ ਲਓ ਟਾਈਮ ਹੋ ਗਿਆ 2 ਵੱਜ
अपील के जाते हैं जी,
2-1.5 का टाइम
ਗਿਆ।
बस गरीब बंदे हैं जी, कुछ
हो गया और 2 बज गए।
गरीब बंदे सर हमारे को और क्या चाहिए
हमारे साथ जी कुछ सुनवाई
अपील जी आप यही करांगे जी, जो अपना
2-3 लाख का नुकसान हो गया हमारा।
जो हमारा नुकसान हो गया,
नुकसान है जी ये दे दो जी बस, और कुछ नहीं।
सर? सरकार का हम यही कहेंगे जो हमारे कुछ मदद करे बस,
जो अपनी तो
गरीब बंदे हैं जी, सुनवाई हो
हम गरीब बंदे हैं
मदद कर दो, छोटे
यही
जाए हमारी, बस
बस।
छोटे बच्चे और तो कुछ नहीं है, मदद कर दो भाई, जो सामान
अपनी।
जी, कोई सुनवाई हो जाए,
उमान जले थोड़ा बहुत ही कर दो गरीब का, और तो कुछ नहीं मांग है।
ये देखो रेड़ी भी जल गई।
और
ਇਹ ਮੈਂ ਦਿਖਾਣਾ ਚਾਹਾਂਗਾ, ਇਹ ਦੇਖੋ ਤੁਸੀਂ, ਇੱਕ ਰੇੜੀ ਇਹਨਾਂ ਨੇ ਬਣਾਈ ਸੀਗੀ ਜਿਸ 'ਚ ਕਾਰੋਬਾਰ ਕਰਦੇ ਸੀਗੇ, ਇਸ ਤੇ ਇਹ ਜਾਂਦੇ ਸੀਗੇ ਤੇ ਰਾਤ ਦੀ ਰੋਟੀ ਪਾਣੀ ਦਾ ਜਿਹੜਾ ਜੁਗਾੜ ਕਰਕੇ ਆਉਂਦੇ ਸੀਗੇ। ਇਹਨਾਂ ਦਾ ਰੋਜ਼ਗਾਰ ਦਾ ਜਿਹੜਾ ਇਹ ਜਰੀਆ ਸੀਗਾ ਉਹ ਵੀ ਪੂਰੀ ਤਰ੍ਹਾਂ ਜਲ ਚੁੱਕਿਆ ਹੈ। ਤੇ ਬੱਚੇ ਛੋਟੇ ਛੋਟੇ ਬੱਚੇ ਦੇਖੋ ਤੁਸੀਂ ਉਡੀਕ ਕਰ ਰਹੇ ਹੈ ਕਿ ਵੀ ਕੋਈ ਆਏ ਤਾਂ ਇਹਨਾਂ ਨੂੰ ਕੁਝ ਆ ਕੇ ਦੇ। ਤੇ ਮੈਂ ਜੇ ਘਰ ਦੀ ਤੁਹਾਨੂੰ ਦਿਖਾਵਾਂਗਾ, ਇਹ ਇੱਕ ਇਹਨਾਂ ਦਾ ਘਰ ਹੈ, ਤੁਸੀਂ ਦੇਖ ਸਕਦੇ ਹੋ ਕਿ
खाने का राशन है जी, चौल।
ਇਹ ਦੇਖੋ,
ये देखो जी क्या हाल हो रहा है जी चौल का भी।
ਦੇਖੋ ਇਹ ਖਾਣ ਵਾਲਾ ਜਿਹੜਾ ਸਮਾਨ ਹੈ ਇਹਨਾਂ ਨੇ ਇਕੱਠਾ ਕੀਤਾ ਹੋਣਾ, ਇਹਦੇ ਆਸਰੇ ਰਹਿੰਦੇ ਹੋਣੇ ਕਿ ਅੱਜ ਕੁਛ ਨਹੀਂ ਮਿਲਿਆ ਤਾਂ ਚਲੋ ਸਾਡੇ ਕੋਲ ਚੌਲ ਹੈ, ਚੌਲ ਬਣਾ ਲਾਂਗੇ।
खाना
ਉਹ ਵੀ ਇਹਨਾਂ ਦਾ ਸਾਰਾ ਕੁਝ ਖਤਮ ਹੋ ਚੁੱਕਿਆ ਹੈ, ਕੱਪੜੇ ਸਾਰੇ ਖਤਮ ਹੋ ਚੁੱਕੇ ਹੈ।
ये देखो संदूक में सारा ये खाने पीने का सामान सारा जल।
ਉਹ ਦੇਖੋ, ਇਹ ਚੁੱਲ੍ਹਾ ਦੇਖ ਸਕਦੇ ਹੋ ਤੁਸੀਂ।
ये देखो दाल,
ये देखो सर, ये जो दाल है ये देखो जी, ये दाल है। बताओ हम क्या खाएंगे अब।
ਸੋ ਮੇਰੀ ਇਹ ਕਿਤਾਬਾਂ ਵੀ ਮੈਂ, ਇਹ ਦੇਖੋ ਕਿਤਾਬਾਂ।
ये मेरे बच्चे पढ़ते हैं, एक 9th class में है, एक 6 क्लास में है, एक
जो न्याणे पढ़ रहे हैं वो भी देखो जी पढ़ाई सारी अपनी।
कौन से स्कूल में पढ़ते हैं बच्चे?
ये देखो जी,
दुर्गा बाल विद्या, दुर्गा बाल विद्या मंदिर स्कूल।
ਇਹ ਬਰਤਨ, ਬਰਤਨ ਪੂਰੀ ਤਰ੍ਹਾਂ,
ये देखो जी बर्तन के हालात देखो, ये बर्तन पतीला जी है,
ਇਹ ਪਤੀਲਾ ਹੈ, ਦੇਖੋ ਕਿੰਨੀ ਬੁਰੀ ਅੱਗ ਸੀਗੀ, ਹੁਣ ਤੱਕ ਸੇਕ ਹੈ ਇੱਥੇ।
ये 3 पतीले हैं, एक नहीं है, ये तलब पर 3 रखे थे।
ਇਹ ਹੁਣ ਤੱਕ ਜਿਹੜਾ ਸੇਕ ਹੁਣ ਤੱਕ ਹੈਗਾ ਇੱਥੇ। ਤੁਸੀਂ ਦੇਖੋ ਹੁਣ ਇਹ ਦੁਬਾਰਾ ਤੋਂ ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਕਰਨਗੇ, ਦੁਬਾਰਾ ਤੋਂ ਆਪਣਾ ਆਸ਼ਿਆਨਾ ਬਣਾਉਣਗੇ, ਇਹ ਕਿਆ ਕਿਆ ਕਰਨ? ਇਹ ਹੁਣ ਰੋਟੀ ਪਾਣੀ ਦਾ ਜੁਗਾੜ ਕਰਨ, ਆਸ਼ਿਆਨਾ ਬਣਾਉਣ, ਬੱਚਿਆਂ ਨੂੰ ਦੇਖਣ, ਬੱਚਿਆਂ ਦੀ ਪੜ੍ਹਾਈ ਦਾ ਦੇਖਣ। ਜਿੱਦਾਂ ਉਹਨਾਂ ਨੇ ਦੱਸਿਆ ਕਿ 9ਵੀਂ ਚ ਪੜ੍ਹਦੀ ਹੈ ਗੁੜੀਆ ਤੇ ਕਿਤਾਬਾਂ ਦਾ ਨੁਕਸਾਨ ਹੋ ਗਿਆ। ਤੇ ਮੈਂ ਬਾਰ-ਬਾਰ ਜਿਹੜੇ ਦਾਨੀ ਸੱਜਣ ਹੈ, ਮੈਂ ਚਲੋ ਲੀਡਰਾਂ ਨੂੰ ਛੱਡੋ, ਮੈਂ ਲੀਡਰਾਂ ਦੀ ਗੱਲ ਨਹੀਂ ਕਰਦਾ, ਮੈਂ ਦਾਨੀ ਸੱਜਣਾਂ ਦੀ ਗੱਲ ਕਰਾਂਗਾ। ਘੱਟੋ ਘੱਟ ਇੰਨੀ ਵੱਡੀ ਵੱਡੀ NGOs ਬਣਾ ਰਹੇ ਹੋ ਤੁਸੀਂ, ਇੰਨੇ ਦਿਖਾ ਰਹੇ ਹੋ ਕਿ ਵੀ ਅਸੀਂ ਇਹ ਸੇਵਾ ਕੀਤੀ, ਇਹ ਸੇਵਾ ਕੀਤੀ। ਘੱਟੋ ਘੱਟ ਮੇਰੀ ਅਪੀਲ ਹੈ, ਪਰਸਨਲੀ ਅਪੀਲ ਹੈ ਕਿ ਇੱਥੇ ਆਓ, ਇਹਨਾਂ ਦੀ ਜਿੰਨੀ ਕੁ ਮਦਦ ਹੋ ਸਕੇ ਉਨੀ ਕੁ ਮਦਦ ਕਰੋ, ਤਾਂ ਕਿ ਇਹ ਛੋਟੇ ਛੋਟੇ ਬੱਚਿਆਂ ਦਾ ਘੱਟੋ ਘੱਟ ਢਿੱਡ ਭਰ ਸਕੇ, ਇਹਨਾਂ ਦਾ ਆਸ਼ਿਆਨਾ ਜਿਹੜਾ ਉਹ ਹੋ ਗਿਆ। ਮੈਂ ਸਰਕਾਰਾਂ ਨੂੰ ਵੀ ਕਹਾਂਗਾ ਕਿ ਵੀ ਇਹਨਾਂ ਦੀ ਜਿੰਨੀ ਕੁ ਮਦਦ ਹੋ ਸਕੇ ਉਹ ਕਰੋ, ਕਿ ਜਿਹੜੀ ਅੱਗ ਹੈ ਉਹ ਪੁੱਛ ਕੇ ਨਹੀਂ ਆਈ। ਮੈਂ ਪਹਿਲੇ ਹੀ ਸ਼ੁਰੂਆਤ ਵੀ ਇਹ ਕੀਤੀ ਸੀਗੀ ਕਿ ਇੱਕ ਬੰਦਾ ਜਿਹੜਾ ਮਿਹਨਤ ਕਰਦਾ ਹੈ ਉਹ ਆਪਣੀ ਚੁੱਲ੍ਹੇ ਦੀ ਅੱਗ ਜਲਾਉਣ ਦੇ ਲਈ ਕਰਦਾ ਹੈ ਕਿ ਵੀ ਸਾਡੇ ਚੁੱਲ੍ਹੇ 'ਚ ਅੱਗ ਚਲੇ ਤੇ ਖਾਣਾ ਬਣੇ ਤੇ ਬੱਚਿਆਂ ਨੂੰ ਰੋਟੀ ਮਿਲੇ।
पैसे तो दिखाओ जो जल चुके हैं।
ਪਰ ਜਿਹੜੀ ਇਹ ਅੱਗ ਲੱਗੀ ਹੈ ਇਹਦੀ ਕਾਮਨਾ ਕੋਈ ਵੀ ਨਹੀਂ ਕਰਦਾ। ਤੇ ਜਦ ਇਹਨਾਂ ਨੇ ਆ ਕੇ ਦੇਖਿਆ ਹੋਣਾ ਕਿ ਵੀ ਇਹ ਕੰਮ ਹੈ, ਤਾਂ ਉਸ ਬੰਦੇ ਤੇ ਕਿਆ ਹਾਲਾਤ ਹੋਏ ਹੋਣੇ।
देखो भैया हमने पैसे जोड़े थे, माल उल बेच के इकट्ठा किए
ये देखो सर आग,
परसों का माल बेच के कल पैसा मिला था दोपहर को, वो पैसे हम लगाते शाम को, इतने शाम तक आग लग गई।
थे, सारे जल गए, सारे पैसे जल गए हमारे।
नगद कैश जल गया हमारा, पहले का जोड़ा हुआ भी और अब का भी।
यही हाथ आए और कल जला था, सब जल चुके हैं, लास्ट बच गए
सिर्फ ये मिला सर,
ये थोड़ी राख निकल गई है इसकी,
थोड़े बहुत।
ये
ये देखो,
देखो
मिला, बाकी सब जल के राख हो चुकी।
ये
ਇਹ ਤੁਸੀਂ ਦੇਖ ਸਕਦੇ ਹੋ,
ये देखो,
सारी गड्डियाँ जल गई पैसे।
ਇਹ ਦੇਖ ਸਕਦੇ ਹੋ।
ये देखो, ये 500-500 के नोट थे सर। ये देखो, बाकी यही मिला हमने, बाकी सब जल के
20,000 रुपये थे रखो हुए, अब सब।
बाकी ऐसी राख अभी भी और भी निकलेगी, निकालेंगे तो मर के आएगी।
राख हो गया जी। और ये देखो
ਹਾਂ, ਇਹ ਦੇਖੋ ਇਹਨਾਂ ਦੇ ਵੀ ਪੈਸੇ ਜਲ ਗਏ, ਇਹਨਾਂ ਦੇ ਵੀ।
ये देखो पैसे देखो।
बाकी साढ़े इतना नुकसान है कि नुकसान के मारे सीधे नहीं हो पा रहे बिल्कुल भी, और अपने आप को होश नहीं है रात से।
एक सर आग देखो अब तक भी चालू है जी। आग देखो।
ਇਹ ਤੁਸੀਂ ਇਹਨਾਂ ਦੀਆਂ ਅੱਖਾਂ ਦੇਖੋ, ਇਹਨਾਂ ਦੀਆਂ ਜਿਹੜੀਆਂ ਅੱਖਾਂ ਹੈਗੀਆਂ ਉਹ ਤੁਹਾਡੀ ਇੱਕ ਮਦਦ ਦੀ ਉਮੀਦ ਕਰ ਰਹੀ ਹੈ ਕਿ ਵੀ ਕੋਈ ਸਾਡੀ ਮਦਦ ਕਰਨ ਆਏਗਾ। ਰਾਤ ਦੀ ਜਿਹੜੀ ਅੱਗ ਲੱਗੀ ਵੀ ਹੈ, ਹੁਣ ਬੱਚਿਆਂ ਨੇ ਰੋਟੀ ਖਾਈ ਹੈ ਜਾਂ ਨਹੀਂ ਖਾਈ ਰਾਤ ਦੀ। ਇਹ ਤੁਸੀਂ ਇਹ ਦੇਖੋ ਬੱਚਾ, ਰੋਟੀ ਖਾ ਲਈ? रोटी नहीं खाई? मिली रात की रोटी?
रोटी खाई है?
रोटी खाई? मिली थी रोटी?
हाँ।
क्या खाया था? क्या खाया था?
अभी बिस्कुट बांट के कर गए ना अंकल। बिस्कुट बांटे ना।
अच्छा, कौन कौन बांट के गया बिस्कुट?
अभी एक भैया आए थे, उन्होंने बिस्कुट भैया आए थे, वो बांट कर गए बच्चों को।
वो बेचारे रात का खाना ले आए होंगे गरम करके, वो भी खराब हो गया।
ਹੁਣ ਮੇਰੀ ਅਪੀਲ ਲਾਸਟ ਵਿੱਚ ਇਹੀ ਹੈ ਕਿ ਵੀ ਹਾਂਜੀ,
ये देखो, ये कल ना जब आग ने जिस टाइम रात रोटी ना पाया, आटा पाया, ये देखो आटा पाया, ਆਟਾ ਪਿਆ ਦੇਖੋ, ਅਸੀਂ ਆ ਰੋਟੀ ਵੀ ਨਾ ਪਾਏ, ਰਾਤ ਨਾ ਪਾਏ।
ਇਹ ਦੇਖੋ,
तीन पराता में आटा ऐसे ही पड़ा, दो आ रही।
तीन पले।
चूल्हे में आग भी नहीं बाल पाए।
ਇਹ ਤੁਸੀਂ ਜਿਹੜੀ ਇਹ ਦਰਦਨਾਕ ਜਿਹੜੀਆਂ ਤਸਵੀਰਾਂ ਹੈ, ਭਾਵੁਕ ਕਰਨ ਵਾਲੀਆਂ ਜਿਹੜੀਆਂ ਤਸਵੀਰਾਂ ਹੈ, ਇਹ ਵਾਕਈ 'ਚ ਹੀ
बस अपनी जान बचाइए जितनी जल्दी हो सके।
ਬਸ।
10 ਮਿੰਟ ਨਾ ਮਿਲੇ ਜੀ, ਸਾਰੇ में एकदम बुरी सी हो ਗਈ।
ਤੇ ਇਹਨਾਂ ਨੇ ਇਹ ਕਿਹਾ ਕਿ ਵੀ ਹੁਣ ਅਸੀਂ ਤਾਂ ਆਪਣੇ ਬੱਚਿਆਂ ਦੀ ਰਾਖੀ ਕਰਾਂਗੇ, ਅਸੀਂ ਤਾਂ ਆਪਣੀ ਜਾਨ ਬਚਾਵਾਂਗੇ।
ਗਰੀਬ ਬੰਦੇ हैं, ਮਜ਼ਦੂਰ ਬੰਦੇ हैं ਜੀ।
ਤੇ ਆਟਾ ਗੁੰਦਿਆ ਹੋਇਆ ਜਿਹੜੀ ਚੁੱਲ੍ਹੇ ਦੀ ਅੱਗ ਜਲਣੀ ਸੀਗੀ, ਪਰ ਪਤਾ ਲੱਗਿਆ ਕਿ ਵੀ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਗਿਆ ਹੈ। ਮੇਰੀ ਲਾਸਟ 'ਚ ਇਹੀ ਅਪੀਲ ਰਹੇਗੀ ਜਿਹੜੇ ਦਾਨੀ ਸੱਜਣ ਹੈ ਕਿ ਵੱਧ ਤੋਂ ਵੱਧ ਪਹਿਲਾਂ ਤਾਂ ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਸ਼ੇਅਰ ਕਰੋ, ਤਾਂ ਕਿ ਇਹ ਵੀਡੀਓ ਉਸ ਬੰਦੇ ਤੱਕ ਜਾ ਸਕੇ ਜਿਹੜਾ ਬੰਦਾ ਇਹਨਾਂ ਦੀ ਮਦਦ ਕਰ ਸਕੇ। ਜਿਹੜਾ ਵਿਊ ਮਿਲਣਾ ਹੈ ਇਸ ਵੀਡੀਓ ਨੂੰ, ਉਸ ਵਿਊ ਦੀ ਵੈਲਿਊ ਉਹ ਹੋਏਗੀ ਕਿ ਵੀ ਮੰਨ ਲਓ ਜੇ 100 ਵਿਊ ਵੀ ਆਂਦੇ ਇਸ ਵੀਡੀਓ 'ਚ, ਜੇ ਦੋ ਬੰਦੇ ਵੀ ਇਹਨਾਂ ਦੀ ਮਦਦ ਲਈ ਆ ਗਏ ਤਾਂ ਸਮਝਾਂਗੇ ਕਿ ਵੀ ਸਾਡਾ ਇੱਥੇ ਆਣਾ ਕਾਮਯਾਬ ਹੋ ਗਿਆ। ਕੈਮਰਾਮੈਨ ਮੋਹਿਤ ਦੇ ਨਾਲ ਪ੍ਰਦੀਪ ਚੌਧਰੀ, action Punjab web news channel, Rajpura.
Action Punjab, ਅਸਰ ਜੋ ਨਜ਼ਰ ਆਵੇ।